ਗੁਰਫਤਿਹ ਜੀ, ਬਹੁਤ ਮਨ ਦੁਖੀ ਆ ਜਦੋਂ ਛੋਟੇ ਵੀਰ ਜਵੰਦਾ ਜੀ ਦੀ ਖਬਰ ਸੁਣੀ ਕਿ ਉਹ ਜੱਗ ਤੋਂ ਕੂਚ ਕਰ ਗਏ ਆ। ਬਹੁਤ ਮਨ ਦੁਖੀ ਆ। ਇਹ ਅਸਲ ਕਾਰਨ ਕੀ ਆ? ਇਹ ਸਾਡੀ ਨੌਜਵਾਨੀ ਪੀੜ੍ਹੀ ਦੇ ਜਿਹੜੇ ਹੋਣਹਾਰ ਆ, ਚਾਹੇ ਉਹ ਵੀਰ ਜਵੰਦਾ ਜੀ ਹੋਵੇ, ਚਾਹੇ ਭਾਈ ਸ਼ੁਭਦੀਪ ਜੀ ਸਿੱਧੂ ਹੋਵੇ, ਚਾਹੇ ਉਹ ਬਾਈ ਦੀਪ ਸਿੱਧੂ ਜੀ ਹੋਵੇ, ਚਾਹੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਣ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਜੱਲੂਪੁਰ ਖਾਲਸਾ ਐਮਪੀ ਵਰਗੇ ਹੋਣ, ਜਿਹੜਾ ਪੰਜਾਬ ਦੇ ਨਾਲ ਚੱਲਦਾ ਜਾਂ ਪੰਜਾਬ ਨੂੰ ਨਾਲ ਲੈ ਕੇ ਚੱਲਦਾ ਨਾ, ਉਹ ਤਾਂ ਸਰਕਾਰਾਂ ਦੇ ਅੱਖਾਂ ਵਿੱਚ ਮੋਟੇ ਸੁਰਮੇ ਵਾਂਗੂ ਰੜਕਦੇ ਆ, ਸਾਨੂੰ ਉਹ ਜਿਉਣ ਨਹੀਂ ਦਿੰਦੇ। ਮੈਂ ਇੱਕ ਗੱਲ ਕਰਨੀ ਚਾਹੁੰਦਾ, ਕਈਆਂ ਵੀਰਾਂ ਨੂੰ ਤਾਂ ਗੱਲ ਮਾਫ ਨਹੀਂ ਆਉਣੀ। ਜੇ ਜਵੰਦਾ ਜੀ ਦਾ ਇਹ ਕਤਲ ਆ, ਐਕਸੀਡੈਂਟ ਨਹੀਂ। ਜੇ ਜਵੰਦਾ ਜੀ ਦਾ ਕਤਲ ਕਰਾਇਆ ਸਾਡੀਆਂ ਮਾੜੀਆਂ ਸਰਕਾਰਾਂ ਨੇ, ਬੇਕਾਰਾਂ ਨੇ ਕਰਾਇਆ, ਚਾਹੇ ਮੇਰੇ ਛੋਟੇ ਵੀਰ ਸ਼ੁਭਦੀਪ ਸਿੱਧੂ ਨੂੰ ਜੋ ਸਰਕਾਰਾਂ ਨੇ ਉਹਨੂੰ ਸੰਸਾਰ ਤੋਂ ਕੂਚ ਕੀਤਾ, ਇਹ ਨਿੰਦਣਯੋਗ ਗੱਲਾਂ ਨਹੀਂ। ਇਹ ਇੱਕ ਨਾ ਉਦੋਂ ਪਰੇ ਗੱਲਾਂ ਹੁੰਦੀਆਂ, ਜਿਹਨੂੰ ਆਪਾਂ ਧ੍ਰਿਗ ਕਹਿੰਦੇ, ਧ੍ਰਿਗ। ਇਹ ਸਰਕਾਰਾਂ ਦੇ ਧ੍ਰਿਗ ਆ, ਚਾਹੇ ਉਹ 20ਵੀਂ ਸਦੀ ਦੇ ਮਹਾਨ ਸ਼ਹੀਦ ਯੋਧੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਣ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵਰਗੇ ਹੋਣ, ਬਾਈ ਦੀਪ ਸਿੱਧੂ ਜੀ ਵਰਗੇ ਹੋਣ, ਸ਼ੁਭਦੀਪ ਸਿੱਧੂ ਵਰਗੇ ਹੋਣ। ਜਿਹੜਾ ਵੀਰ ਜਵੰਦਾ ਜੀ ਨਾਲ ਐਕਸੀਡੈਂਟ ਹੋਇਆ, ਇਹਨੂੰ ਐਕਸੀਡੈਂਟ ਨਹੀਂ ਕਹਿ ਸਕਦੇ। ਐਕਸੀਡੈਂਟ ਹੁੰਦਾ ਜਿਹੜਾ ਸਰਕਾਰਾਂ ਤੇ ਪਰੇ ਦੀਆਂ ਗੱਲਾਂ ਹੋਣ।
ਰੋਡ ਮਾੜਾ ਮਾੜਾ ਹੋਣ ਕਰਕੇ ਐਕਸੀਡੈਂਟ ਹੋ ਗਿਆ, ਉਹ ਸਰਕਾਰਾਂ ਦੀ ਨਾਕਾਮੀ ਆ। ਰੋਡ ਤੇ ਕੋਈ ਚੀਜ਼ ਅੱਗੋਂ ਆਉਂਦੀ ਆ, ਉਹ ਅਨਕੰਟਰੋਲ ਹੁੰਦੀ ਆ, ਉਹ ਸਰਕਾਰਾਂ ਦੇ ਨਾਕਾਮੀ ਆ। ਰੋਡਾਂ ਦੇ ਪਾਸੇ ਦਰਖਤ ਲਾ ਦੇਣੇ, ਇਹ ਸਰਕਾਰਾਂ ਦੇ ਨਾਕਾਮੀਆਂ। ਸਿਆਣੇ ਕਹਿੰਦੇ ਆ, ਜੇ ਪੁੱਤ ਦੀ ਕਮਾਈ ਨਾਲ ਘਰ ਨਹੀਂ ਨਾ ਚੱਲਦਾ ਤੇ ਫਿਰ ਬੇਬੇ ਦੇ ਚਰਖਾ ਕੱਤਣ ਨਾਲ ਨਹੀਂ ਚੱਲਦਾ। ਜੇ ਸਰਕਾਰਾਂ ਆਪਦੇ ਟੈਕਸ ਨਾਲ ਆਪਣੀਆਂ ਸਰਕਾਰਾਂ ਨਹੀਂ ਚਲਾ ਨਾ ਸਕਦੀਆਂ ਤੇ ਸੜਕਾਂ ਤੇ ਦਰਖਤ ਲਾਉਣ ਨਾਲ, ਅਵਾਰਾ ਪਸ਼ੂਆਂ ਨੂੰ ਨਾ ਕੰਟਰੋਲ ਕਰਨਾ, ਸਰਕਾਰਾਂ ਨਹੀਂ ਚੱਲ ਸਕਦੀਆਂ। ਇਹਨਾਂ ਨੇ ਸਾਡਾ, ਸਾਡੇ ਪਰਿਵਾਰ ਦਾ, ਸਾਡੀ ਖੇਤੀ ਦਾ, ਸਾਡੀ ਪੜ੍ਹਾਈ ਦਾ, ਸਾਡੀ ਜੀਵਨ ਵਿਕਾਸਾਂ ਨੂੰ ਨਸ਼ਟ ਕਰਕੇ ਇਹ ਆਪ ਨੂੰ ਆਪ ਮਾਣ ਮਹਿਸੂਸ ਕਰਦੀਆਂ ਸਰਕਾਰਾਂ। ਹੱਥ ਬੰਨ੍ਹ ਕੇ ਬੇਨਤੀ ਆ, ਅੱਜ ਛੋਟੇ ਵੀਰ ਜਵੰਦਾ ਜੀ ਦਾ ਸੰਸਕਾਰ ਉਹਦੇ ਪਿੰਡ ਹੋਣਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਉਹਨਾਂ ਦੇ ਪਿੰਡ ਸੰਸਕਾਰ ਤੇ ਆਪਾਂ ਪਹੁੰਚੀਏ ਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਈਏ। ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਸਾਰੇ ਵੀਰਾਂ ਨੂੰ, ਇਹ ਨਿਕੰਮੀਆਂ ਸਰਕਾਰਾਂ ਨੇ ਸਾਡੇ ਵੀਰ ਨੂੰ, ਕਿਉਂਕਿ ਉਹ ਸੱਚ ਦੀ ਗੱਲ ਕਰਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਸਾਡੇ ਸਿੱਖੀ ਦੀ ਗੱਲ ਕਰਦਾ ਸੀ, ਸਾਡੇ ਸਿਧਾਂਤਾਂ ਦੀ ਗੱਲ ਕਰਦਾ ਸੀ, ਉਹ ਸਰਕਾਰਾਂ ਨੂੰ ਕਦੇ ਨਹੀਂ ਭਾਉਂਦਾ ਕੋਈ ਵੀ ਗਵੱਈਆ। ਜਿਹੜੇ ਭਾਈ ਐਵੇਂ ਆਪਣੀ ਰੋਟੀ ਤੋਰਦੇ ਆ, ਸਿਆਣੇ ਕਹਿੰਦੇ ਚੋਰੀ ਦਾ ਡਰ ਸਿਉਣੇ ਨੂੰ ਹੁੰਦਾ। ਅੱਜ ਕੱਲ੍ਹ ਤਾਂ ਮਿੱਟੀ ਨੂੰ ਵੀ ਡਰ ਹੈਗਾ, ਮਿੱਟੀ ਵੀ ਚੋਰੀ ਹੋਣ ਲੱਗ ਪਈ ਆ। ਬਾਕੀ ਗੱਲਾਂ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਵੀਰ ਜਵੰਦਾ ਜੀ ਨੂੰ ਸਾਰੀ ਲੁਕਾਈ ਨੂੰ ਬੇਨਤੀ, ਆਪਾਂ ਉਹਨੂੰ ਸੱਚੀ ਸ਼ਰਧਾਂਜਲੀ ਭੇਟ ਕਰੀਏ, ਮਨੋਕਾਮਨਾ ਕਰੀਏ, ਸੱਚੇ ਪਾਤਸ਼ਾਹ ਜੀ ਇਹੋ ਜਿਹਾ ਮਾੜਾ ਵਕਤ ਸਾਡੇ ਕਿਸੇ ਵੀ ਗਾਇਕ ਤੇ ਨਾ ਆਵੇ। ਮਹਾਰਾਜ ਸਾਰਿਆਂ ਨੂੰ ਚੜ੍ਹਦੀਆਂ ਕਲਾ ਰੱਖੇ। ਗੁਰ ਫਤਿਹ ਜੀ।